ਨਹੀਂ ਹੋ ਸਕਦਾ, ਪਰ ਤੂੰ ਆਪਣੇ ਮਨ ਵਿੱਚੋਂ ਇਹਨੂੰ ਖਤਮ ਕਰ ਦੇ ਦੁੱਖ ਨੂੰ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਹਿੰਦੇ, ਦੁੱਖ ਆਉਣਾ ਹੈ ਤੇਰੇ ਤੇ, ਪਰ ਤੂੰ ਦੁੱਖ ਨੂੰ ਦੁੱਖ ਕਰਕੇ ਮੰਨਣਾ ਨਹੀਂ, ਤੂੰ ਸੁਖੀ ਰਹਿਣਾ ਹੈ। ਨਹੀਂ ਤੇ ਦੂਜੇ ਧਰਮਾਂ ਵਾਲੇ ਕਹਿੰਦੇ ਰਾਤੋਂ ਰਾਤ ਸੁੱਖ ਤੈਨੂੰ ਦੇ ਦਿੰਦੇ, ਦੁੱਖ ਕੱਟ ਦਿੰਦੇ ਆ। ਉਹਨਾਂ ਨੇ ਆਪਣੀ ਜਦੋਂ ਸੰਗਤ ਕਰਦੇ, ਇਕੱਠ ਕਰਦੇ ਨੇ ਨਾ, ਨਾਂ ਹੀ ਉਹਨਾਂ ਰੱਖਿਆ, ਕਹਿੰਦੇ ਛੁਟਕਾਰਾ ਸਭਾ। ਆਓ ਜਿੰਨੇ ਕਹਿੰਦੇ ਸਾਡੇ ਕੋਲ ਆਉਣਾ, ਤੁਹਾਡਾ ਪੱਕਾ ਛੁਟਕਾਰਾ ਕਰਦੇ ਨੇ। ਪੱਕਾ ਛੁਟਕਾਰਾ ਤੇ ਮਰ ਕੇ ਵੀ ਨਹੀਂ ਹੁੰਦਾ। ਜੇ ਕੋਈ ਸਿਆਣਾ ਜਾਵੇ ਨਾ ਉੱਥੇ, ਉਹਨਾਂ ਨੂੰ ਪੁੱਛੇ ਕਿ ਪੱਕਾ ਛੁਟਕਾਰਾ ਕਿਵੇਂ, ਜੇ ਮਰ ਵੀ ਜਾਵੇ ਨਾ ਬੰਦਾ, ਕਈ ਦੁਖੀ ਹੋ ਕੇ ਵਿਚਾਰੇ ਫਾਹ ਲੈ ਲੈਂਦੇ, ਦਵਾਈ ਖਾ ਲੈਂਦੇ ਕਿ ਮਰ ਜਾਈਏ। ਅਗਲੇ ਪਾਸੇ ਕਿਹੜੇ ਹਾਰ ਲੈ ਕੇ ਖਲੋਤੇ, ਉਹ ਕਹਿੰਦੇ ਆ ਜਾ, ਤੈਨੂੰ ਉਡੀਕਦੇ ਆ। ਉਹ ਫੜ ਕੇ ਨਾਲੇ ਤੇ ਕਰਦੇ ਹੱਥ ਹੌਲਾ ਉੱਤੇ, ਨਾਲੇ ਲੈਂਦੇ ਲੇਖਾ। ਇਸ ਕਰਕੇ ਇਸ ਜੀਵਨ ਵਿੱਚ ਹੀ ਰੱਬ ਨੂੰ ਜਪੀਏ ਗੁਰਮੁਖ ਪਿਆਰੋ। ਸਭ ਤੋਂ ਵੱਡੀ ਵਡਿਆਈ ਇਹੋ ਹੈ ਕਿ ਨਾਮ ਜਪੀਏ। ਨਾਮ ਜਪਣ ਵਾਸਤੇ ਇਹ ਸਰੀਰ ਮਿਲਿਆ। ਪਾਤਸ਼ਾਹ ਆਖਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਗੋਬਿੰਦ ਪ੍ਰਮਾਤਮਾ ਨੂੰ ਮਿਲਣ ਦੀ ਵਾਰੀ ਹੈ। ਉਹਨਾਂ ਆਪਸ ਵਿੱਚ ਧੱਕਾ ਮੁੱਕੀ ਹੋ ਕੇ ਕੋਈ ਮਰ ਗਿਆ, ਕੋਈ ਡੁੱਬ ਗਿਆ, ਕਿ ਕੋਈ ਕਿਤੇ ਚਲ ਗਿਆ, ਕੋਈ ਕਿਤੇ। ਇਸ ਕੰਮ ਵਾਸਤੇ ਸੰਸਾਰ ਦੇ ਵਿੱਚ ਜਨਮ ਨਹੀਂ ਮਿਲਿਆ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਆਖਦੇ, ਇਦਾਂ ਨਹੀਂ ਛੁੱਟਣਾ। ਸਾਰੀ ਬਾਣੀ ਵਿੱਚੋਂ ਕੋਈ ਸ਼ਬਦ ਵੀ ਲੈ ਲਓ ਭਈ, ਭਗਤਾਂ ਦਾ ਲੈ ਲਓ, ਗੁਰੂ ਸਾਹਿਬਾਨਾਂ ਦਾ, ਭੱਟਾਂ ਦੇ ਸਵਈਏ ਲੈ ਲਓ, ਸਾਰੇ ਕਹਿੰਦੇ ਦੁੱਖ ਤੋਂ ਮਨੁੱਖ ਆਪ ਹੀ ਉੱਚਾ ਉੱਠ ਖਲੋਵੇ। ਜਿਵੇਂ ਪਾਣੀ ਹੈ, ਤਰਨ ਵਾਲਾ ਇਹ ਨਹੀਂ ਵੇਂਹਦਾ ਕਿ ਥੱਲੇ ਨੂੰ ਕਿੰਨੇ ਫੁੱਟ ਹੈ ਕਿ ਮੈਂ ਜਾਵਾਂ ਥੱਲੇ ਡੁੱਬ ਕੇ ਵੇਖ ਕੇ ਆਵਾਂ ਕਿੰਨਾ ਕੁ ਹੈ। ਥੱਲੇ ਨੂੰ ਚਾਹੇ 100 ਫੁੱਟ ਹੋਵੇ, ਚਾਹੇ ਹੋਵੇ 1000 ਫੁੱਟ, ਉਹਦਾ ਕੰਮ ਹੈ ਉਤਲੀ ਤਹਿ ਦੇ ਉੱਤੇ ਉਹ ਤੈਰਦਾ ਹੈ, ਆਪਣਾ ਮੂੰਹ ਬਾਹਰ ਰੱਖਣਾ ਹੈ ਤੇ ਹੱਥਾਂ ਨਾਲ, ਪੈਰਾਂ ਨਾਲ ਉਹ ਤੈਰ ਕੇ ਲੰਘ ਜਾਂਦਾ ਹੈ। ਐਵੇਂ ਸੰਸਾਰ ਸਾਗਰ ਤਾਂ ਹੀ ਆਖਿਆ ਕਿ ਥੱਲੇ ਨਾ ਵੇਖ ਇਹਦੇ ਕੀ ਕੁਝ ਹੈ, ਤੂੰ ਤੇ ਡੁੱਬ ਜਾਏਂਗਾ ਫਿਰ। ਹਮ ਦੇਖਾ ਤੈਂ ਡੂਬੀਅਲੇ। ਪਾਤਸ਼ਾਹ ਕਹਿੰਦੇ ਜੇ ਸਿਆਣੇ ਬਹੁਤ ਤੇ ਸੂਝਵਾਨ ਮੈਂ ਡੁੱਬਦੇ ਹੋਏ ਵੇਖੇ ਨੇ ਸੰਸਾਰ ਦੇ ਵਿੱਚ, ਜਿਹੜੇ ਸੰਸਾਰ ਦਾ ਹੀ ਪਾਰਾਵਾਰ ਲੱਭਣ ਗਏ ਤੇ ਫਿਰ ਮਰ ਕੇ ਹੀ ਵਾਪਸ ਆਏ ਹਨ। ਸੋ ਇਸ ਕਰਕੇ ਗੁਰਮੁਖ ਪਿਆਰੋ, ਦੁੱਖ ਜਿਹੜਾ ਮੁੱਕਦਾ ਨਹੀਂ, ਦੁੱਖ ਦੇ ਆਪ ਹੀ ਪਾਸੇ ਹੋ ਜਾਣਾ ਚੰਗਾ। ਹੁਣ ਮਾੜੀ ਸੰਗਤ ਨੂੰ ਆਪਾਂ ਦੂਰ ਨਹੀਂ ਕਰ ਸਕਦੇ, ਪਰ ਪਾਸੇ ਤੇ ਹੋ ਸਕਦੇ ਹਾਂ। ਕਈ ਵਿੱਚ ਜਾ ਕੇ ਬਹਿ ਜਾਣਗੇ। ਜਿਹੜੇ ਵਿਦਵਾਨ ਨੇ ਉਹ ਦੱਸਦੇ ਕਿ ਕਈ ਮਨੁੱਖ, ਉਹ ਪੁੱਤਰ ਉਹਨਾਂ ਦਾ ਬਹਿ ਜਾਂਦਾ ਸ਼ਰਾਬ ਪੀਣ ਵਾਲਿਆਂ 'ਚ, ਇੱਕ ਆਪ ਬੈਠਾ ਹੁੰਦਾ। ਕੋਈ ਕਹਵੇ ਕਿ ਤੂੰ ਤਾਂ ਪੀਂਦਾ ਨਹੀਂ, ਤੂੰ ਉੱਥੇ ਕਰਦਾ ਸੀ? ਕਹਿੰਦੇ ਜੀ ਮੈਨੂੰ ਉੱਥੇ ਕਿਹੜਾ ਮੇਰੇ ਮੂੰਹ 'ਚ ਪਾ ਦੇਣ ਲੱਗੇ, ਮੈਂ ਉੱਥੇ ਜਾ ਕੇ ਬੈਠਾ ਹੀ ਹਾਂ, ਮੇਰਾ ਪੁੱਤਰ ਉੱਥੇ ਜਾ ਕੇ ਬੈਠਾ ਹੀ ਹੈ, ਸਾਨੂੰ ਬੜਾ ਵਿਸ਼ਵਾਸ ਆਪਣੇ ਆਪ ਤੇ। ਤਾਂ ਵਿਦਵਾਨ ਕਹਿ ਦਿੰਦੇ ਕਿ ਅੱਗ ਦੇ ਨੇੜੇ ਕੋਈ ਬੈਠਾ ਹੋਵੇ ਨਾ, ਤੇ ਨਾਂ ਵੀ ਲੈਣਾ ਚਾਹੇ ਤੇ ਸੇਕ ਤੇ ਉਹਨੂੰ ਥੋੜ੍ਹਾ ਬਹੁਤਾ ਲੱਗਦਾ ਹੀ ਹੈ ਨਾ, ਨੇੜੇ ਬੈਠਾ ਹੁਣ ਨਿੱਘ ਤੇ ਆਉਣਾ ਹੀ ਉਹਨੂੰ ਵੀ ਆਈ ਜਾਂਦਾ ਹੈ। ਇਸੇ ਤਰ੍ਹਾਂ ਕੋਈ ਗੰਦਗੀ ਦੇ ਢੇਰ ਲਾਗੇ ਬਹਿ ਜਾਵੇ, ਕੋਈ ਕਹਵੇ ਮੈਂ ਨਹੀਂ ਗੰਦਗੀ ਲੈਣੀ, ਉਹ ਸੁਗੰਧੀ ਗੰਦਗੀ ਦੀ ਆਉਣੀ ਆਉਣੀ ਹੈ।
ਇਸੇ ਤਰ੍ਹਾਂ ਜੇ ਪੰਜ ਬੰਦੇ ਸ਼ਰਾਬ ਪੀ ਰਹੇ ਨੇ ਤੇ ਛੇਵਾਂ ਬਹਿ ਗਿਆ ਨਾ, ਛੇਵਾਂ ਵੀ ਤੂੰ ਇੱਕ ਦਿਨ ਪੀਵੇਂਗਾ ਜ਼ਰੂਰ, ਤੈਨੂੰ ਲਾ ਦੇਣਗੇ ਉਹ। ਇਹ ਕੋਈ ਬਹੁਤੀ ਬਹਾਦਰੀ ਵਾਲੀ ਗੱਲ ਨਹੀਂ ਕਿ ਮੈਂ ਵਿੱਚ ਜਾਣਾ ਹੈ, ਉਹ ਕਹਿਣਗੇ ਮੈਂ ਤੇ ਨਿੱਕੀ ਮੋਟੀ ਪੀਨਾ, ਬਾਕੀ ਉਹ ਜਿਹੜੇ ਦੂਜੀ ਉਹ ਪੀਂਦੇ ਨੇ, ਹੌਲੀ ਹੌਲੀ ਉੱਥੇ ਲੈ ਆਉਣਗੇ। ਸੋ ਕਹਿਣ ਤੋਂ ਭਾਵ ਸਾਹਿਬ ਆਖਦੇ ਜੋ ਇਹ ਸੰਸਾਰ ਹੈ ਨਾ, ਉਸ ਪਰਮਾਤਮਾ ਦਾ ਰੂਪ ਵੀ ਹੈ ਤੇ ਪਰਮਾਤਮਾ ਦੇ ਨਾਲ ਨਾਲ ਸ਼ੈਤਾਨ ਦਾ ਰੂਪ ਵੀ ਹੈ। ਸੋ ਉਹਨਾਂ ਤੋਂ ਬਚਣਾ ਹੈ ਤੇ ਜਿਹੜੇ ਬਚ ਜਾਂਦੇ ਨੇ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਕਹਿੰਦੇ ਮੈਂ ਉਹਨਾਂ ਨੂੰ ਨਮਸਕਾਰ ਕਰਦਾ ਜਿਹੜੇ ਆਪਣਾ ਆਪ ਬਚਾ ਕੇ ਟਿਕ ਕੇ ਸੰਸਾਰ ਵਿੱਚ ਇੱਕ ਰਸ ਹੋ ਗਏ ਸਾਧੂ ਜਨ।